ਹਾਂਜੀ ਦੋਸਤੋ, ਇੱਕ ਨਾ ਗਾਵਾਂ 'ਚ Mastitis ਦੀ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ, ਜਦ ਕਿ ਪਸ਼ੂ ਥਣ ਖਰਾਬ ਹੋ ਜਾਂਦੇ ਨੇ, ਦੁੱਧ ਖਰਾਬ ਆਉਣ ਲੱਗ ਜਾਂਦਾ। Mastitis ਬਹੁਤ ਭੈੜਾ ਰੋਗ ਹੈ ਕਿ ਪਸ਼ੂ 'ਚ ਵੀ ਕੱਖ ਨਹੀਂ ਰਹਿੰਦਾ ਤੇ ਮਾਲਕ ਨੂੰ ਵੀ ਬਹੁਤ ਨੁਕਸਾਨ ਹੁੰਦਾ ਜੇ ਬਹੁਤ ਲੂਜ਼ ਹੋ ਜਾਂਦੀ ਹੈ ਤੇ ਉਹ ਖਰਚਾ ਬਹੁਤ ਆ ਜਾਂਦਾ। ਉਸ ਵਾਸਤੇ ਕੀ ਹੈ ਕਿ ਧਾਰ ਚੋ ਲੈਂਦੇ ਆਪਾਂ, ਥਣਾਂ ਨੂੰ ਇਹਦੀ ਦਵਾਈ ਨਾਲ ਡਿੱਪ ਕਰ ਦਿੰਦੇ ਹਾਂ ਤੇ ਫਿਰ Mastitis ਦੇ ਚਾਂਸ ਬਹੁਤ ਘੱਟ ਹੋ ਜਾਂਦੇ ਨੇ। ਕਿਉਂ ਬਾਈ ਜੀ?
ਹਾਂਜੀ, ਬਹੁਤ ਫਰਕ ਪੈਂਦਾ ਵੀਰੇ, ਬਹੁਤ ਜ਼ਿਆਦਾ।
ਤੁਸੀਂ ਕਿੱਥੋਂ ਮੰਗਵਾਈ ਸੀ ਇਹ?
ਆਨਲਾਈਨ ਹੀ ਮੰਗਵਾਈ ਸੀ ਬਾਈ ਜੀ ਇਹ।
ਠੀਕ ਹੈ, ਇੱਥੋਂ ਮਿਲਦੀ ਨਹੀਂ ਕਿਤੇ?
ਨਾ, ਇੱਥੇ ਮਿਲਦੀ ਨਹੀਂ ਬਾਈ, ਅਸੀਂ ਪਤਾ ਕਰਿਆ ਸੀ।
ਠੀਕ ਹੈ ਜੀ। ਤੇ ਕਿੰਨੇ ਸਾਲ ਹੋ ਗਏ ਤੁਸੀਂ ਇਹ ਵਰਤਦੇ?
5 ਸਾਲ ਹੋ ਗਏ ਬਾਈ।
ਆਈ ਨਹੀਂ Mastitis?
ਮੈਂ ਕਹਿੰਦਾ ਮੁੜ ਕੇ ਨਹੀਂ ਆਈ ਬਾਈ। ਪਹਿਲਾਂ ਜਿਹੜਾ ਤੰਗ ਹੋ ਗਏ ਹੋ ਗਏ।
ਤੇ ਤੁਸੀਂ ਹੋਰ ਵਧਾਉਣ ਬਾਰੇ ਕੀ ਕਹਿੰਦੇ ਸੀ?
ਵੀ ਇਹਨੂੰ ਜਿਵੇਂ ਇਹ ਚ ਹੈਗੀ ਹੈ, ਉਸੇ ਤਰ੍ਹਾਂ ਇਹ ਚ ਪਾਓ। ਕਈ ਵਾਰ ਇਹ ਚ ਪਾਣੀ ਨਾ ਰਲਾਓ, ਵੀ ਇਹਨੂੰ ਪਤਲਾ ਕਰ ਲਈ, ਲੰਮਾ ਚੱਲ ਜੇ।
ਕੁਛ ਹੋਰ ਨਾ ਰਲਾਓ।
ਹਾਂ।
ਠੀਕ ਹੈ, ਜੇ ਹੈਗੀ ਹੈ ਬਸ ਦਵਾਈ ਉਹੀ ਵਰਤੋ।
ਬਸ ਉਹੀ ਵਰਤੋ।
ਸ਼ਾਮ ਸਵੇਰੇ ਲਾ ਲਓ।
ਹਾਂ, ਜੇ ਕਈ ਵਾਰ ਇਹ ਮੁੱਕਦੀ ਆ ਤਾਂ ਤੁਸੀਂ ਬੀਟਾਡੀਨ ਲਿਕੁਇਡ ਤੇ ਗ੍ਰੈਸਲੀਨ ਰਲਾ ਕੇ ਉਹ ਵੀ ਯੂਜ਼ ਕਰ ਸਕਦੇ ਹੋ।
ਠੀਕ ਹੈ, ਇਹਦੇ ਵਿੱਚ ਮਿਕਸ ਕੁਛ ਨਾ ਕਰੋ।
ਇਹਦੇ ਵਿੱਚ ਨਾ ਮਿਕਸ ਕਰੋ।
ਠੀਕ ਹੈ।
ਕਈ ਵਾਰ ਆਪਣੇ ਲਵੇ ਇਹ ਨਹੀਂ ਹੁੰਦੀ ਟਾਈਮ ਤੇ, ਤਾਂ ਆਪਾਂ ਉਹ ਵੀ ਯੂਜ਼ ਕਰ ਸਕਦੇ ਹਾਂ।
ਠੀਕ ਹੈ ਜੀ। ਹਾਂਜੀ।
ਪਹਿਲਾਂ ਕਈ ਡੰਗਰ ਮੇਰੇ ਖਰਾਬ ਹੋਏ ਨੇ ਬਾਈ Mastitis।
ਠੀਕ ਹੈ।
ਪਹਿਲਾਂ ਮੇਰੀ ਜਰਸੀ ਵੱਛੀ ਖਰਾਬ ਹੋਈ ਆ ਸਭ ਤੋਂ ਪਹਿਲਾਂ।
ਠੀਕ ਹੈ ਜੀ।
ਉਸ ਤੋਂ ਬਾਅਦ ਫਿਰ ਚਲੋ ਕਿਸੇ ਨੇ ਸੁਝਾਅ ਦਿੱਤਾ।
ਠੀਕ ਹੈ।
ਇਹ ਤੋਂ ਪਹਿਲਾਂ ਅਸੀਂ ਬੀਟਾਡੀਨ ਤੇ ਗ੍ਰੈਸਲੀਨ ਰਲਾ ਕੇ ਨਾਲ ਡਿਪ ਕਰ ਦਿੰਦੇ ਤੇ।
ਅੱਛਾ ਜੀ। ਠੀਕ ਹੈ ਜੀ।
ਚਲੋ, ਉਸ ਤੋਂ ਬਾਅਦ ਆਹ ਮਿਲ ਗਈ ਸਾਨੂੰ।
ਇਹ ਸਾਰਿਆਂ ਨਾਲੋਂ ਵਧੀਆ।
ਰਿਜ਼ਲਟ ਹੈ।
ਠੀਕ ਹੈ। ਗਊ ਕਿੰਨਾ ਦੁੱਧ ਦਿੰਦੀ ਹੈ ਜੀ?
ਤਾਂ ਹੈਗਾ ਵੀਰੇ 18 ਕੁ ਲੀਟਰ।
ਠੀਕ ਹੈ ਜੀ। ਤੇ ਹੋਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਤਾਂ ਨਹੀਂ ਹੁਣ?
ਨਾ ਬਾਈ, ਹੁਣ ਤਾਂ ਕੋਈ ਦਿੱਕਤ ਨਹੀਂ ਆਈ।